ਲੁਧਿਆਣਾ 'ਚ ਭਗਵੰਤ ਮਾਨ ਦੇ ਵੱਲੋਂ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਵਿੱਚ ਜਿੱਥੇ ਵਰਕਰ ਪਹੁੰਚ ਰਹੇ ਨੇ, ਉੱਥੇ ਹੀ ਵਿਧਾਇਕ ਵੀ ਪਹੁੰਚੇ ਹੋਏ ਨੇ। ਤਾਂ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ, ਲੋਕਾਂ ਦੇ ਵਿੱਚ ਕਾਫੀ ਜੋਸ਼ ਨਜ਼ਰ ਆ ਰਿਹਾ ਹੈ ਭਗਵੰਤ ਮਾਨ ਦੀ ਇੱਕ ਝਲਕ ਪਾਉਣ ਦੇ ਲਈ?
ਦੇਖੋ, ਜਿੱਥੇ ਵੀ ਭਗਵੰਤ ਸਿੰਘ ਮਾਨ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਰੋਡ ਸ਼ੋਅ ਕਰਨ ਜਾਂਦੇ ਨੇ, ਲੋਕਾਂ ਦਾ ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਪ੍ਰਮਾਣ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਸੌ ਦੋ ਸਵਾ ਦੋ ਸਾਲ ਦੇ ਕੀਤੇ ਕੰਮਾਂ ਕਰਕੇ ਬਹੁਤ ਲੋਕਪ੍ਰਿਆ ਬਣ ਚੁੱਕੇ ਨੇ, ਲੋਕਾਂ ਦੀ ਪਹਿਲੀ ਪਸੰਦ ਬਣ ਚੁੱਕੇ ਨੇ। ਮੈਂ ਪੰਜਾਬ ਤੋਂ ਬਾਹਰ ਦੀ ਵੀ ਗੱਲ ਕਰਾਂ, ਗੁਜਰਾਤ ਅਸੀਂ ਪ੍ਰਚਾਰ ਕਰਨ ਗਏ ਤਾਂ ਹੈਰਾਨਗੀ ਹੋਈ ਜਦੋਂ ਪਿੰਡਾਂ ਦੇ ਪਿੰਡ ਇਹ ਕਹਿੰਦੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਲੈ ਕੇ ਆਓ, ਅਸੀਂ ਉਹਨਾਂ ਨੂੰ ਇੱਕ ਵਾਰ ਦੇਖਣਾ ਚਾਹੁੰਦੇ ਹਾਂ।
ਹੂੰ ਸਿੱਧੂ ਸਾਹਿਬ, ਦਾਖੇ ਹਲਕੇ ਦੇ ਵਿੱਚ ਅਸੀਂ ਖੜੇ ਹਾਂ। ਪਿਛਲੀ ਵਾਰ ਦਾਖੇ ਹਲਕੇ ਦੇ ਵਿੱਚ ਲਹਿਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਇੱਥੋਂ ਹਾਰ ਦਾ ਸਾਹਮਣਾ ਕਰਿਆ। ਇਸ ਵਾਰ ਲੱਗਦਾ ਕਿ ਦਾਖਾ ਹਲਕਾ ਕਵਰ ਕਰ ਪਾਓਗੇ?
ਦੇਖੋ, ਜਿਹੜੇ ਸਾਡੇ ਕੈਂਡੀਡੇਟ ਸੀ ਡਾਕਟਰ ਕੰਗ ਸਾਹਿਬ, ਉਹਨਾਂ ਨੂੰ ਬਹੁਤ ਘੱਟ ਸਮਾਂ ਮਿਲਿਆ ਸੀ, ਸਿਰਫ ਮਾਤਰ ਪੰਦਰਾਂ ਵੀਹ ਦਿਨ ਦਾ ਸਮਾਂ ਮਿਲਿਆ ਸੀ, ਜਿਹਦੇ ਵਿੱਚ ਸਿਰਫ ਛੇ ਹਜ਼ਾਰ ਪੈਂਹਠ ਸੌ ਵੋਟ ਦੇ ਪਛੜ ਗਏ। ਐਡੇ ਵੱਡੇ ਕੱਦ ਦੇ ਅਕਾਲੀ ਲੀਡਰ ਤੋਂ ਸਿਰਫ ਛੇ ਹਜ਼ਾਰ ਤੇ ਹਾਰ ਜਾਣਾ ਮੈਂ ਸਮਝਦਾ ਹਾਰ ਨਹੀਂ ਹੈਗੀ। ਅੱਜ ਆ ਕੰਗ ਸਾਹਿਬ ਦੀ ਮਿਹਨਤ ਹੈ ਕਿ ਐਡੀ ਵੱਡੀ ਗਿਣਤੀ 'ਚ ਪਿੰਡਾਂ ਦੇ ਪਿੰਡ ਉੱਠ ਕੇ ਆਪਣੇ ਮਹਿਬੂਬ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਰਸ਼ਨਾਂ ਨੂੰ ਖੜੇ ਨੇ। ਇਸ ਗੱਲ ਦਾ ਵੀ ਪ੍ਰਮਾਣ ਹੈ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਵੱਡੀ ਲੀਡ ਤੇ ਜਿਹੜੀ ਹੈ ਇਹ ਜਿਹੜੀ ਲੋਕ ਸਭਾ ਲੁਧਿਆਣਾ ਦੀ ਸੀਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ ਪਾਉਣਗੇ।
ਸਿੱਧੂ ਸਾਹਿਬ, ਤੁਹਾਡੇ ਹਲਕੇ ਤੋਂ ਬੈਂਸ ਬ੍ਰਦਰ ਆਉਂਦੇ ਨੇ, ਬੀਤੇ ਕੱਲ੍ਹ ਉਹ congress ਦੇ ਵਿੱਚ ਸ਼ਾਮਲ ਹੋ ਗਏ ਨੇ, ਕਿਵੇਂ ਦੇਖਦੇ ਹੋ? ਕਹਿੰਦੇ ਲੁਧਿਆਣੇ 'ਚ ਵੱਡਾ ਬਲ ਮਿਲੇਗਾ।
ਯਾਰ, ਉਹ ਕਿਹੜਾ ਬਲ ਮਿਲਣਾ, ਬਲ ਤਾਂ ਸਾਨੂੰ ਮਿਲ ਗਿਆ। ਅੱਜ ਇਹ ਸਾਰੇ ਕਾਂਗਰਸੀ ਰਾਤ ਇੱਕ ਵਿਆਹ 'ਚ ਇਕੱਠੇ ਹੋਏ ਸੀ, ਸਾਰੇ ਹੀ ਤਿਆਰ ਸੀ, ਕਹਿੰਦੇ ਸਿੱਧੂ ਸਾਹਿਬ ਸ਼ਾਮਲ ਕਰ ਲਓ। ਉਧਰੋਂ ਲੋਕ ਇਨਸਾਫ ਦੇ ਬੰਦੇ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਰਾਤ ਦੇ ਫੋਨ ਆਈ ਜਾਂਦੇ ਵੀ ਅਸੀਂ ਇਹਦੇ ਥੱਲੇ ਕੰਮ ਨਹੀਂ ਕਰਨਾ। ਜਿਹੜਾ ਬੰਦਾ ਆਪਦੀ, ਮੈਂ ਸਮਝਦਾ ਵੀ ਆਪਦਾ ਸਟੈਂਡ ਹੀ ਭੁੱਲ ਗਿਆ, ਉਹਦੇ ਲਈ ਅਸੀਂ ਕਹਿੰਦੇ ਕੰਮ ਨਹੀਂ ਕਰਾਂਗੇ। ਬਾਕੀ ਮੈਂ ਧੰਨਵਾਦ ਕਰਦਾ ਰਾਹੁਲ ਗਾਂਧੀ ਜੀ ਦਾ, ਜਿਨ੍ਹਾਂ ਨੇ ਇਹਨੂੰ ਸ਼ਾਮਲ ਕਰਕੇ ਸਾਡੀ ਸੀਟ ਕਲੀਅਰ ਕਰਾਤੀ ਹੈ।
ਕੱਲਾ ਆਤਮਨਗਰ ਤੋਂ ਜਾਂ ਫਿਰ ਸਾਊਥ ਤੋਂ ਹੀ ਲੋਕ ਕਹਿ ਰਹੇ ਨੇ ਕਿ ਜਾਂ ਫਿਰ ਬਾਕੀ ਹਲਕੇ ਦੇ ਵਿੱਚ ਵੀ ਕਾਂਗਰਸੀ ਨਾਰਾਜ਼ ਨੇ?
ਦੇਖੋ ਦੇਖੋ bjp ਦੀ ਗੱਲ ਕਰੀਏ, ਜਲੰਧਰ 'ਚ bjp ਨਾਲ ਖੜੇ ਸੀ, ਅੱਜ congress ਨਾਲ ਖੜੇ ਨੇ। ਮੈਂ ਸਮਝਦਾ ਵੀ ਆਉਣ ਵਾਲੇ ਸਮੇਂ 'ਚ ਇਹ ਹੁਣ ਮੈਨੂੰ ਲੱਗਦਾ ਇੱਕ ਪਾਰਟੀ ਕਿਹੜੀ ਰਹਿ ਗਈ ਜਿਹਦੇ 'ਚ ਨਹੀਂ ਗਏ ਉਹ? ਬਹੁਜਨ ਸਮਾਜ ਪਾਰਟੀ। ਬਹੁਜਨ, ਦੇਖੋ, ਬਹੁਜਨ 'ਚ ਵੀ ਰਹੇ ਨੇ।
ਤੁਹਾਡੀ ਪਾਰਟੀ 'ਚ ਵੀ ਕੁਝ ਸਮਾਂ ਰਹੇ ਨੇ। ਨਹੀਂ, ਤੁਹਾਡੀ ਪਾਰਟੀ 'ਚ ਮੈਂ ਕੁਝ ਸਮਾਂ ਰਹੇ ਨੇ ਆਮ ਆਦਮੀ ਪਾਰਟੀ।
ਮੇਰੀ ਕਿਹੜੀ ਪਾਰਟੀ ਜੀ? ਨਹੀਂ, ਉਹਦੇ ਨਾਲ ਜੁਆਇੰਟ ਵੈਂਚਰ ਸੀਗਾ, ਉਹਦੇ 'ਚ ਇੱਕ ਹੀ ਵੀ ਫਿਰ ਇੱਧਰ ਉੱਧਰ ਮਿੰਤ ਮੁੰਤ ਕਰੀ, ਕਹਿੰਦੇ ਵੀ ਨਿਕਲ ਜਾ, ਇੱਥੇ ਨਹੀਂ ਕੋਈ ਜਗ੍ਹਾ ਤੇਰੇ ਲਈ।
ਅੱਛਾ, ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹਨਾਂ ਨੂੰ ਅਪਰੋਚ ਕਰਦੇ ਪਏ ਸੀ।
ਮੈਂ ਕਿਹਾ ਜੀ delhi ਗਏ ਨੇ, ਸਾਡੇ ਮੈਡਮ ਕੋਲੇ ਵੀ ਜਾ ਕੇ ਆਏ ਨੇ, ਪਰ ਉਹ ਕਹਿੰਦੇ ਵੀ ਤੇਰੇ ਲਈ ਦਰਵਾਜ਼ੇ ਬੰਦ ਨੇ। ਆ ਮੈਂ ਤੁਹਾਨੂੰ ਹੈਰਾਨਗੀ ਦੱਸਣਾ ਚਾਹੁੰਦਾ ਵੀ congress ਪਾਰਟੀ ਕਿਵੇਂ ਸ਼ਾਮਲ ਕਰਿਆ। ਐ ਐ ਬਾਹਾਂ ਫੜੀ ਖੜੇ ਨੇ ਰਾਹੁਲ ਜੀ, ਜਿੱਦਾਂ ਮੁਜਰਮ ਨੂੰ ਫੜ ਕੇ ਖੜੇ ਹੁੰਦੇ ਨੇ। ਯਾਰ, ਉਹਦੇ ਗਲ 'ਚ ਪਰਨਾ ਦਾ ਪਾ ਦਿਓ, ਉਹਦੇ ਗਲ 'ਚ ਪਰਨਾ ਦਾ ਪਾ ਦਿਓ ਪਾਰਟੀ ਦਾ, ਲੋਕਾਂ ਨੂੰ ਕਲੀਅਰ ਤਾਂ ਹੋ ਜੇ ਵੀ ਇਹ ਕਾਂਗਰਸੀ ਬਣ ਗਿਆ।
ਸਿੰਘ ਸਿੱਧੂ।
ਯਾਰ
ਪਰ ਰਾਜਾ ਵੜਿੰਗ ਕਹਿੰਦੇ ਪਿਛਲੀ ਵਾਰੀ ਦੋ ਹਜ਼ਾਰ ਉੱਨੀ ਦੇ ਵਿੱਚ ਵੱਡਾ ਵੋਟ ਬੈਂਕ ਸੀਗਾ, ਤਿੰਨ ਲੱਖ ਤੋਂ ਵੱਧ ਵੋਟਾਂ ਲੈ ਗਏ ਸੀਗੇ।
ਜਿਹੜੀ ਲੋਕ ਸਭਾ ਲੜੀ ਸੀ, ਹੁਣ ਖੜ ਕੇ ਦੇਖ ਲੈਂਦਾ, ਹੁਣ ਪਤਾ ਲੱਗ ਜਾਂਦਾ ਵੀ ਕਿੰਨੀ ਵੋਟ ਪੈਂਦੀ ਹੈ। ਮੈਂ ਕਹਿੰਦਾ ਵੀ ਵੀਹ ਪੱਚੀ ਹਜ਼ਾਰ ਤੇ ਸਿਮਟਣਾ ਸੀ, ਹੁਣ ਵੀ ਪਤਾ ਲੱਗ ਜੂ ਕਿ ਕੋਈ ਨਾਈ ਦੇ ਮੂਹਰੇ ਬੈਠਾ ਸੀ ਬੰਦਾ, ਕਹਿੰਦਾ ਨਊਆ ਬਾਲ ਕਿੱਡੇ ਕਿੱਡੇ, ਕਹਿੰਦਾ ਖੜ ਜਾ ਪੰਜ ਮਿੰਟ ਖੜ ਜਾ, ਤੇਰੇ ਮੂਹਰੇ ਸਿੱਟ ਦੇਣੇ ਨੇ। ਤੇ ਆ ਇੱਕ ਜੂਨ ਨੂੰ ਪਤਾ ਲੱਗ ਜੂ ਕਿੰਨਾ ਕੁ ਬਲ ਮਿਲ ਗਿਆ। ਸਾਨੂੰ ਬਲ ਮਿਲ ਗਿਆ, ਉਹਦੇ ਲਈ ਰਾਹੁਲ ਗਾਂਧੀ ਦਾ ਧੰਨਵਾਦ।
ਸਿੱਧੂ ਤੇਰੀ ਕਾਕੂ ਇੱਥੇ ਮੌਜੂਦ ਨੇ। ਕਾਕੂ ਜੀ, ਕਿਵੇਂ ਦੇਖਦੇ ਹੋ ਆਪਣੇ ਪਿਤਾ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰ ਵੀ ਰਹੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਪਿਤਾ ਜੀ ਦੇ ਸਾਰੇ ਭਰਾ, ਜਿੰਨੀਆਂ ਸਾਡੇ ਐਮਐਲਏ ਸਾਹਿਬਾਨ ਹੈਗੇ ਨੇ, ਜਿੰਨੇ ਪਾਰਟੀ ਦੇ ਸੰਗਠਨ ਤੇ ਬਾਕੀ ਇਹ ਸਾਡੇ ਪਾਰਟੀ ਦੀ ਰੀੜ੍ਹ ਦੀ ਹੱਡੀ ਜਿੰਨੀ ਤੁਸੀਂ ਇੱਥੇ ਦੇਖ ਰਹੇ ਹੋ, ਸਾਰੇ ਅੱਜ ਪੱਬਾ ਭਾਰ ਹੋਏ ਹੋਏ ਆ ਤੇ ਸਾਰਿਆਂ ਦਾ ਮਨ ਬਣਿਆ ਹੋਇਆ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਜੂਨ ਨੂੰ ਪੱਪੀ ਜੀ ਨੂੰ ਵੋਟਾਂ ਪਾ ਕੇ ਪੱਪੀ ਜੀ ਨੂੰ ਲੁਧਿਆਣਾ ਵਾਸੀਆਂ ਦੀ ਆਵਾਜ਼ ਬਣਾ ਕੇ ਪਾਰਲੀਮੈਂਟ 'ਚ ਭੇਜਣਾ।
ਪਿੰਡਾਂ ਦੇ ਵਿੱਚ ਰੁਝਾਨ ਕਿਹੋ ਜਿਹਾ ਦੇਖਣ ਨੂੰ ਮਿਲ ਰਿਹਾ?
ਪਿੰਡਾਂ 'ਚ ਲੋਕ ਤੁਸੀਂ ਦੇਖ ਸਕਦੇ ਹੋ ਸਾਰੇ ਪੱਬਾ ਭਾਰ ਨੇ, ਸਾਰਿਆਂ ਨੂੰ ਇੱਕ ਪਤਾ ਆਮ ਆਦਮੀ ਪਾਰਟੀ ਇੱਕ ਜੰਗੀ ਪੱਧਰ ਤੇ ਡਿਵੈਲਪਮੈਂਟ ਦਾ ਕੰਮ ਕਰ ਰਹੀ ਹੈ। ਉਹੀ ਮੁਹਿੰਮ ਨੂੰ ਦੇਖਦੇ ਹੋਏ ਅੱਜ ਸਾਰੇ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਦੁਬਾਰਾ ਦੋ ਹਜ਼ਾਰ ਚੌਵੀ 'ਚ ਸਾਰੀ ਤੇਰਾਂ ਦੀ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਨੂੰ ਫਤਵਾ ਦੇਣ ਲਈ ਤਿਆਰ ਨੇ।
ਬਾਕੀ ਪਾਰਟੀਆਂ ਦੇ ਕੈਂਡੀਡੇਟ ਕਹਿੰਦੇ ਵੀ ਪੱਪੀ ਕਮਜ਼ੋਰ ਕੈਂਡੀਡੇਟ ਹੈ।
ਉਹ ਤਾਂ ਜੀ ਇਹ ਤੁਸੀਂ ਆਪ ਹੀ ਦੇਖ ਸਕਦੇ ਹੋ।
ਓਏ ਇੱਕ ਮਿੰਟ ਕੈਮਰੇ ਉਹ ਉਰੇ ਲਈ ਮੇਰੇ ਆ ਲਈ ਉਰੇ,
ਚਲੇਗਾ ਝਾੜੂ, ਉੜੇਗੀ ਧੂਲ, ਨਾ ਰਹੇਗਾ ਪੰਜਾ ਨਾ ਰਹੇਗਾ ਫੂਲ, ਹੁਣ ਝਾੜੂ ਹੀ ਚੱਲੂਗਾ।
ਓਏ ਲਿਆ ਉਰੇ ਯਾਰ, ਇੱਕ ਮਿੰਟ ਖੜ ਜਾ ਉਰੇ।
ਕਿਹਾ ਜਾ ਰਿਹਾ ਹੈ ਕਿ ਜਿਹੜਾ ਝਾੜੂ ਹੈ ਉਹ ਚੱਲੂਗਾ, ਤਾਂ ਨਾਲ ਦੀ ਨਾਲ ਬੈਂਸ ਭਰਾਵਾਂ ਦੇ ਉੱਤੇ ਵੀ ਸਵਾਲ ਚੁੱਕਦੇ ਹੋਏ
ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਨਿਗਾਹ ਮਾਰ ਵੀ ਕਿਸੇ ਗੱਲੋਂ ਕਮਜ਼ੋਰ ਲੱਗਦਾ, ਕਿਸੇ ਪਾਸ ਕਿਸੇ ਪਾਸਿਓਂ ਕਮਜ਼ੋਰ ਲੱਗਦਾ। ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ ਅੱਜ ਭਗਵੰਤ ਮਾਨ ਦੇ ਵੱਲੋਂ ਵੀ ਰੋਡ ਸ਼ੋਅ ਹੈ ਕੀਤਾ ਜਾ ਰਿਹਾ, ਤਾਂ ਵੱਡੀ ਗਿਣਤੀ ਦੇ ਵਿੱਚ ਵਰਕਰ ਨੇ ਜਿਹੜੇ ਉਹ ਪਹੁੰਚ ਰਹੇ ਨੇ। ਤਾਂ ਕੁਲਵੰਤ ਸਿੱਧੂ ਵਿਧਾਇਕ ਨੇ ਆਤਮ ਨਗਰ ਤੋਂ, ਤਾਂ ਆਤਮ ਨਗਰ ਤੋਂ ਹੀ ਸਿਮਰਜੀਤ ਸਿੰਘ ਬੈਂਸ ਬ੍ਰਦਰ ਵੀ ਨੇ ਦਾ ਕਿਹਾ ਜਾ ਰਿਹਾ congress ਨੂੰ ਨੁਕਸਾਨ ਹੈ ਜਿਹੜਾ ਕਾਫੀ ਝੱਲਣਾ ਪਏਗਾ, ਕਾਫੀ congress ਨੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਨੂੰ ਤਿਆਰ ਬੈਠੇ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।